ਕੁਛ ਨਹੀਂ ਕਰਦਾ ਵੀਰੇ, ਇੱਕ ਮਿੰਟ, ਮਾਂ ਤੁਹਾਨੂੰ ਦਿਖਾਉਣੀ ਯਾਰ, ਪਲੀਜ਼ ਯਾਰ।
ਨਹੀਂ ਨਹੀਂ ਯਾਰ ਵੀਰੇ, ਮੋਬਾਈਲ ਨਹੀਂ ਚਲਾ ਸਕਦੇ ਫਿਰ।
ਕੋਈ ਗੱਲ ਨਹੀਂ ਵੀਰੇ, ਮੈਂ ਟੈਨਸ਼ਨ ਨਾ ਲਓ ਵੀਰੇ ਮੈਂ।
ਹਾਏ, ਉਹਦਾ ਹਾਲ ਕੀ ਹੋਇਆ ਪਿਆ ਏ।
ਕਰਨੀ ਹੈ ਸ਼ਾਰਟ ਕਰ ਲਾ, ਜੋ ਵੀ ਕਰਦਾ ਰਹੇ ਸ਼ਾਰਟ ਕਰ ਲਾ।
ਜੀ, ਮੇਰਾ ਨਾਂ ਸੀਮਾ।
ਕੀ ਲੱਗਦਾ ਇਹ ਤੁਹਾਡਾ?
ਇਹ ਮੇਰਾ ਭਰਾ ਆ, ਭੂਆ ਦਾ ਮੁੰਡਾ, ਹਾਂਜੀ।
ਤੇ ਕਿਸ ਤਰ੍ਹਾਂ ਜਿਹੜਾ ਕਤਲ ਕੀਤਾ, ਗੋਲੀਆਂ ਮਾਰ ਕੇ ਕੀਤਾ, ਕਿਸ ਤਰ੍ਹਾਂ?
ਨਹੀਂ ਸਰ, ਗੋਲੀਆਂ ਮਾਰ ਕੇ ਕੀਤਾ। ਇਹਨਾਂ ਦੇ ਨਾਲ ਹੀ ਮੁੰਡੇ ਸੀਗੇ, ਨਾਲ ਹੀ ਮੁੰਡੇ ਸੀ, ਆਪ ਹੀ ਇਹਨਾਂ ਨੇ ਕੀਤਾ ਇਹ ਵਾਕਾ ਗੱਡੀ ਦੇ ਵਿੱਚ ਹੀ ਸੀਗਾ। ਹਾਂਜੀ, ਅਸੀਂ ਮੈਰਿਜ ਤੋਂ ਵਾਪਸ ਆਏ ਸੀਗੇ ਉਦੋਂ। ਮੇਰੇ ਹਾਂਜੀ, ਉਹ ਵੀ ਮੁੰਡੇ ਨਾਲ ਹੀ ਸੀਗੇ।
ਨਾਲ ਹੀ ਸੀਗੇ ਮੁੰਡੇ? ਮੈਰਿਜ ਤੇ ਗਏ ਸੀਗੇ?
ਹਾਂਜੀ, ਉਹ ਵੀ ਮੈਰਿਜ ਤੇ ਗਏ ਸੀਗੇ ਨਾਲ, ਤੇ ਰਾਹ 'ਚ ਇਹਨਾਂ ਨੇ ਆਪ ਹੀ ਮਤਲਬ ਮੁੰਡੇ ਮੰਡੇ ਬੁਲਾ ਕੇ ਤੇ ਆਪ ਹੀ ਇਹਨਾਂ ਨੇ ਕੀਤਾ ਹੈ ਜੋ ਕੁਛ ਕੀਤਾ ਹੈ।
ਫਾਇਰਿੰਗ ਕੀਤੀ ਹੈ?
ਹਾਂਜੀ, ਫਾਇਰਿੰਗ ਕੀਤੀ ਹੈ, ਹਾਂਜੀ, ਗੱਡੀ ਦੇ ਵਿੱਚ ਹੀ। ਡੇਢ ਮਹੀਨਾ ਹੋ ਗਿਆ ਸਰ ਸਾਨੂੰ। ਹਾਂਜੀ।
ਅਸੀਂ ਪੈਸੇ ਨਹੀਂ ਲੈਣੇ।
ਰੰਜਿਸ਼ ਬਸ ਐਵੇਂ ਹੀ ਬਿਨਾਂ ਗੱਲ ਤੋਂ ਲੜਾਈਆਂ, ਬਸ ਆਪਸ 'ਚ ਰਹਿ ਕੇ ਲੜਾਈਆਂ ਵੀ ਕਰਨੀਆਂ, ਨਾਲ ਇਕੱਠੇ ਵੀ ਰਹਿਣਾ, ਬਸ ਪਤਾ ਨਹੀਂ ਕਿਹੜੀ ਗੱਲ ਦੀ ਰੰਜਿਸ਼ ਕੱਢੀ। ਹਾਂਜੀ, ਮਰਵਾਉਣ ਵਾਸਤੇ ਹੀ ਉਹਨਾਂ ਨੂੰ ਨਾਲ ਰੱਖਿਆ ਸੀਗਾ। ਪਹਿਲੇ ਨਾਲ ਤੁਰੇ ਫਿਰੇ, ਨਾਲ ਖਾਂਦੇ ਪੀਂਦੇ ਨੇ, ਬਸ ਪਤਾ ਨਹੀਂ ਕਿਹੜੀ ਗੱਲ ਦੀ ਰੰਜਿਸ਼ ਕੱਢੀ ਹੈ। ਹਾਂਜੀ, ਹੈਗੇ ਵੀ ਰਿਸ਼ਤੇਦਾਰ ਨੇ ਸਾਡੇ, ਸਕੇ ਰਿਸ਼ਤੇਦਾਰ। ਹਾਂਜੀ, ਤੇ ਸਰ ਡੇਢ ਮਹੀਨਾ ਹੋ ਗਿਆ, ਡੇਢ ਮਹੀਨਾ ਹੋ ਗਿਆ ਮੁੰਡੇ ਨੂੰ ਲੈ ਕੇ ਤੁਰੇ ਫਿਰਦੇ ਆ, ਇੰਨਾ ਪੈਸਾ ਲੱਗ ਗਿਆ, ਕੋਈ ਆਣ ਕੇ ਵੱਟੀ ਨਹੀਂ ਮਾਈ, ਨਾ ਹੀ ਕੋਈ ਪੁਲਿਸ ਵਾਲੇ ਨੇ ਕਾਰਵਾਈ ਕੀਤੀ, ਨਾ ਹੀ ਅੱਜ ਤੱਕ ਹਲੇ ਤੱਕ ਬੰਦੇ ਫੜੀਚੇ, ਜਿਹੜੇ ਵੀ ਗਏ ਨੇ ਕੋਈ ਨਹੀਂ ਫੜੀਚੇ। ਹਾਂਜੀ ਹਾਂਜੀ ਹਾਂਜੀ, ਫਰਾਰ ਨੇ ਹਲੇ ਤੱਕ। ਡੇਢ ਮਹੀਨਾ ਹੋ ਗਿਆ, ਮੁੰਡਾ ਸਾਡਾ ਪੂਰਾ ਹੋ ਗਿਆ ਤੇ ਕਾਰਵਾਈ ਹਲੇ ਤੱਕ ਨਹੀਂ ਹੋਈ।
ਫੜਿਆ ਹੀ ਨਹੀਂ ਤਾਂ।
ਬਸ ਸਾਨੂੰ ਇਹ ਸਰ ਵੀ ਸਾਨੂੰ ਕੁਛ ਨਹੀਂ, ਸਾਨੂੰ ਇਨਸਾਫ ਚਾਹੀਦਾ, ਠੀਕ ਹੈ ਨਾ?
ਕਿੰਨੇ ਕਤਲ ਹੋ ਗਏ ਜੀ ਇੱਕ ਹਫ਼ਤੇ ਦੇ ਵਿੱਚ ਉਸ ਬੰਦੇ?
ਉਸ ਬੰਦੇ ਦੇ ਵਿੱਚੋਂ ਤਾਂ ਪਤਾ ਨਹੀਂ ਤਿੰਨ ਕਤਲ, ਤਿੰਨ ਚਾਰ ਕਤਲ ਹੋ ਗਏ ਨੇ। ਹਾਂਜੀ, ਬਟ ਇਹ ਨਹੀਂ ਪਤਾ ਸਾਨੂੰ ਉਹਨੇ ਕੀਤਾ ਕਿ ਨਹੀਂ, ਬਟ ਸਾਡੇ ਮੁੰਡੇ ਨੂੰ ਗੋਲੀ ਉਹਨੇ ਹੀ ਮਾਰੀ।
ਸਾਡਾ ਹੋਰ ਕਿਸੇ ਦਾ ਨਹੀਂ ਪਤਾ ਸਾਨੂੰ
ਹੋਰ ਸਾਨੂੰ
ਆਤਾ ਹੈ ਨਾ।
ਪਹਿਲਾਂ ਜਿਹੜਾ ਗੋਲੀਬਾਰੀ ਜੇਲ੍ਹ 'ਚ ਰਹਿ ਕੇ ਆਏ ਨੇ?
ਹਾਂਜੀ, ਇਹ ਜੇਲ੍ਹ 'ਚ ਰਹਿ ਕੇ ਆਏ ਨੇ।
ਪਹਿਲਾਂ ਕਤਲ ਕੀਤੇ ਇਹਨਾਂ ਨੇ?
ਕਤਲ ਦਾ ਨਹੀਂ ਪਤਾ।
ਪਹਿਲਾਂ ਕੋਈ
ਬੱਗੀ ਨੇ ਨਹੀਂ ਸਾਡੇ ਨੇ ਕੀਤਾ ਵੀ, ਬਾਕੀ ਮੁੰਡਿਆਂ ਦਾ।
ਕੋਈ ਤੁਹਾਨੂੰ ਕੀ ਲੱਗਦਾ ਜਿਹੜਾ ਇਹ ਸਾਰੀ ਵਾਰਦਾਤ ਜਿਹੜੀ ਹੋਈ ਹੋਵੇ, ਕਾਰਨ ਕੀ ਲੱਗਦਾ?
ਕਾਰਨ ਕੀ ਲੱਗਣਾ, ਮੇਰੇ ਭਰਾ ਨੂੰ ਇੰਨਾ ਮਾਰ ਕੇ ਸੁੱਟ ਦਿੱਤਾ ਹੈ। ਬਸ ਹੁਣ ਅਸੀਂ ਕਾਰਵਾਈ ਕਰਨੀ ਹੈ ਬਸ, ਵੀ ਸਾਨੂੰ ਕਾਨੂੰਨ ਮਿਲੇ, ਵੀ ਸਾਨੂੰ ਇਨਸਾਫ ਚਾਹੀਦਾ।
ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ।
ਅਜੇ ਜੇਲ੍ਹ ਚ 10 ਕੁ ਦਿਨ ਹੋਏ ਕਿਆ ਬਾਹਰ ਆਏ?
ਮੌਤ ਹੋ ਗਈ ਹੁਣ?
ਹਾਂਜੀ, ਮੌਤ ਹੋ ਗਈ। ਛੋਟਾ ਜਿਹਾ ਭਤੀਜਾ ਸਾਡਾ, ਮੇਰਾ ਮਾਂ ਪਿਓ ਰੁਲਦਾ ਫਿਰਦਾ, ਸਾਰਾ ਕੁਝ ਵੇਚ ਕੇ ਲਾਤਾ, ਨਾ ਕੁਝ ਵੀ ਨਹੀਂ ਦਿੱਤਾ।
ਸਿਗਰਟ ਮੰਗਾ ਕੇ ਨਿਸ਼ਾਨ ਨੇ ਟਾਈਮ ਚੁਕਾਇਆ। ਮੇਰੇ ਪੁੱਤਰ ਨੂੰ ਵਾਂ ਸਿਗਰਟ ਨਾਲ ਗੋਲੀਆਂ ਮਾਰੀਆਂ। ਜਸਪਾਲ, ਸੁੱਖੂ, ਦਲੇਰੀ ਤੇ ਇਹਨਾਂ ਰਲ ਮਿਲ ਕੇ ਸਾਰਿਆਂ ਨੇ ਕੰਮ ਕੀਤਾ।
ਦਿਨ ਦਿਹਾੜੇ ਸ਼ਰੇਆਮ ਮਾਰੀਆਂ?
ਹਾਂਜੀ, 6 ਵਜੇ ਦਾ ਟਾਈਮ ਸੀ, 6:30 ਵਜੇ ਦਾ। ਇਹਨਾਂ ਸ਼ਰੇਆਮ ਗੋਲੀਆਂ ਮਾਰੀਆਂ। ਅਸੀਂ ਫਿਰ ਆਖਿਆ ਇਲਾਜ ਕਰਾ ਦਿਓ। ਇਲਾਜ ਵਾਸਤੇ ਸਾਡੇ ਕੋਲ ਹੈਗੇ ਨਹੀਂ, ਹੈਗੇ ਨਹੀਂ। ਕਹਿੰਦੇ ਸੀ ਵੀ ਸਾਡੇ ਕੋਲ ਕੁਛ ਵੀ ਨਹੀਂ ਗਾ। ਇਹਨਾਂ 50,000 ਰੁਪਈਆ ਦੇ ਕੇ ਸਾਡੀ ਬਦਨਾਮੀ ਕੀਤੀ। ਅਸੀਂ 3 ਲੱਖ ਦਿੱਤਾ। ਝੂਠ ਮਾਰਦੀ ਇਹਦੀ ਮਾਂ। ਸਾਨੂੰ 50,000 ਦਿੱਤਾ, ਉਹ ਵੀ ਗੰਦੇ ਕੰਮਾਂ ਤੇ ਮੇਰੇ ਦੂਜੇ ਪੁੱਤਰ ਨੂੰ ਵੀ ਲਾਇਆ ਜਸਪਾਲ ਨੇ। ਝੂਠ ਮਾਰ ਕੇ ਫੋਟੋਆਂ ਖਿਚਾਈਆਂ ਪਿਸਤੌਲਾਂ ਦੇ ਨਾਲ। ਦੋ ਲੰਬਰ ਸਟਾਫ ਵਾਲੇ ਚੱਕ ਕੇ ਲਗਾਏ ਮੇਰੇ ਪੁੱਤਰ ਨੂੰ, ਕੁੱਟ-ਕੁੱਟ ਕੇ ਉਹਨੂੰ ਵੀ ਚੱਡੇ ਪਾੜ ਤੇ।
ਟਕਰਾਇਆ।
ਤੇ ਇਹ ਫੋਟੋਆਂ ਆਪਦੇ ਨਾਲ ਮੁੰਡਾ ਕਰਾਉਂਦਾ ਸੀ, ਇਹਨੂੰ ਵੀ ਨਾਲ ਗੰਦੇ ਕੰਮਾਂ ਤੇ ਲਾਉਂਦਾ ਸੀ। ਉਸ ਤੋਂ ਬਾਅਦ ਹਾਂਜੀ, ਕੀਤਾ।
ਤੇ ਹੁਣ ਉਹਨਾਂ ਦਾ ਕਤਲ ਕੀਤਾ, ਗੋਲੀਆਂ ਮਾਰ ਕੇ ਕੀਤਾ?
ਗੱਡੀ ਤੇ ਬੈਠਿਆ ਨਹੀਂ, ਉਹ ਅੱਗੇ ਬੈਠਾ ਸਾਗਰ, ਐ ਸੁੱਚਾ ਬੈਠਾ, ਮਗਰੋਂ ਜਸਪਾਲ ਨੇ ਗੋਲੀਆਂ ਕਹਿਣ ਦੇ ਵਿੱਚ ਚਲਵਾਈਆਂ ਗਈਆਂ। ਸਾਲ ਦਾ ਉਹਦਾ ਬੇਟਾ ਹੈ।
ਕੀ ਮੰਗ ਹੈ ਤੁਹਾਡੀ?
ਸਾਡੀ ਮੰਗ, ਸਾਨੂੰ ਸਾਡਾ ਬੜਾ ਪੈਸਾ ਧੇਲਾ ਲੱਗਾ ਹੈ।
ਨਹੀਂ, ਇਨਸਾਫ ਮਿਲਣਾ ਚਾਹੀਦਾ ਹੈ।
ਹਾਂ, ਇਨਸਾਫ ਮਿਲਣਾ ਚਾਹੀਦਾ ਹੈ। ਪੈਸਾ ਧੇਲਾ ਵੀ ਮੇਰਾ ਬੜਾ ਲੱਗ ਗਿਆ, ਘਰ ਵੀ ਮੇਰਾ ਕਿਰਾਏ ਤੇ, ਜੋ ਸੰਦ ਸੁੰਦ ਵੇਚ ਕੇ ਮੈਂ ਆਪਦੇ ਪੁੱਤਰ ਤੇ ਲਾਇਆ। ਇਹਨਾਂ ਇਲਾਜ ਵਾਸਤੇ ਕੁਛ ਨਹੀਂ ਦਿੱਤਾ।
ਮੌਤ ਹੋ ਗਈ ਹੁਣ? ਉਹਦੇ ਮੌਤ ਹੋ ਗਈ ਹੁਣ?
ਇਹਨੂੰ ਜਾਂ ਫਾਂਸੀ ਦਾ ਆਰਡਰ ਹੋਵੇ ਤੇ ਜਾਂ ਮੈਂ ਆਪਦੇ ਹੱਥੀਂ ਕਰਾਂਗੀ ਮੌਤ ਇਹਦੀ। ਨਾ ਮੇਰਾ ਬੇਟਾ ਕਰੇਗਾ, ਨਾ ਮੈਂ ਬੰਦਾ। ਭਾਵੇਂ ਮੈਨੂੰ ਫਾਂਸੀ ਦੀ ਸਜ਼ਾ ਹੋ ਜਾਵੇ, ਮੈਂ ਇਸ ਮੁੰਡਿਆਂ ਨੂੰ ਨਹੀਂ ਛੱਡਣਾ। ਭਲਾ ਦੀ ਮੈਂ ਆਪ ਪੇਸ਼ ਹੋ ਜਾਵਾਂਗੀ ਪੁਲਿਸ ਦੇ, ਮੈਨੂੰ ਕੋਈ ਡਰ ਨਹੀਂ, ਮੌਤ ਦਾ ਮੈਨੂੰ ਡਰ ਨਹੀਂ ਗਾ।
ਸਰ, ਇਹ ਮਾਮਲਾ ਕੀ ਸੀ ਜਿਹੜਾ ਕਤਲ ਦਾ ਮਾਮਲਾ?
ਇਹ ਜੀ 19/5/24 ਨੂੰ ਇੱਕ ਜਿਹੜਾ ਸਾਗਰ ਪੁੱਤਰ ਜੱਸਾ ਵਾਸੀ ਬਸਤੀ ਬਾਗਵਾਲੀ, ਜਿਹੜਾ ਅਲੀਕੇ ਰੋਡ ਫ਼ਿਰੋਜ਼ਪੁਰ ਸ਼ਹਿਰ, ਉਹਨੂੰ ਜਿਹੜਾ ਇੱਕ ਸੁੱਖੂ ਨਾਂ ਦਾ ਜਿਹੜਾ ਇੱਕ ਲੜਕਾ ਸੀਗਾ ਔਰ ਇੱਕ ਸੀਗਾ ਨਾਲ ਰਾਜਵੀਰ, ਇਹਨਾਂ ਨੇ ਜਿਹੜੇ ਉਹਨਾਂ ਦੇ ਨਾਲ ਕੋਈ ਅਣਪਛਾਤੇ ਸੀਗੇ, ਇਹਨਾਂ ਨੇ ਮਤਲਬ ਫਾਇਰਿੰਗ ਕੀਤੀ ਸੀਗੀ ਤੇ ਉਹਦੇ ਸਿਰ ਵਿੱਚ ਗੋਲੀ ਲੱਗੀ ਸੀ ਤੇ ਉਸ ਟਾਈਮ ਐਡਮਿਟ ਸੀਗਾ। ਉਦੋਂ 307 IPC ਤਹਿਤ ਜਿਹੜਾ ਪਰਚਾ ਦਿੱਤੇ, 25 27 ਅਸਲਾ ਐਕਟ ਤਹਿਤ ਪਰਚਾ ਦਰਜ ਕੀਤਾ ਗਿਆ ਸੀਗਾ। 223/24 ਜਿਹੜਾ ਮੁਕੱਦਮਾ ਥਾਣਾ ਸਿਟੀ ਫ਼ਿਰੋਜ਼ਪੁਰ ਦਰਜ ਹੈਗਾ। ਤੇ ਦੌਰਾਨੇ ਇਲਾਜ ਜਿਹੜੀ ਆ ਉਹਦੀ ਸਾਗਰ ਦੀ, ਜਿਹੜਾ ਮਜਰੂਬ ਸੀਗਾ ਜਿਹਦੇ ਗੋਲੀ ਵੱਜੀ ਸੀ, ਉਹਦੀ ਕੱਲ੍ਹ ਡੈਥ ਹੋ ਗਈ ਸੀ, ਜਿਸ ਤੇ ਜਿਹੜਾ ਮੁਕੱਦਮਾ ਦੇ ਵਿੱਚ ਜਿਹੜਾ 302 IPC ਦਾ ਵਾਧਾ ਕੀਤਾ ਗਿਆ ਤੇ ਅਗਲੀ ਜਿਹੜੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਦੋਸ਼ੀ ਫੜੇ ਜਾ ਚੁੱਕੇ ਕਿ ਸਰ ਫੜਨੇ ਨੇ?
ਦੋਸ਼ੀਆਂ ਦੀ ਅਰੈਸਟ ਬਾਕੀ ਆ, ਰੇਡ ਕਰ ਰਹੇ ਆ, ਜਲਦੀ ਫੜ ਲਵਾਂਗੇ।
ਕਿੰਨਿਆਂ ਤੇ ਮੁਕੱਦਮਾ ਦਰਜ ਹੋ ਗਿਆ?
ਦੋ ਬੰਦੇ ਬਾਏ ਨੇਮ ਹੈ ਜੀ, ਬਾਕੀ ਅਣਪਛਾਤੇ ਆ।